ਪੇਜ ਤੇ ਤੁਹਾਡਾ ਸਵਾਗਤ ਆ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣਾ, ਨੀਹਾਂ ਦੇ ਵਿੱਚ, ਪੌੜੀਆਂ ਦੇ ਵਿੱਚ, ਛੱਤ ਦੇ ਵਿੱਚ ਜਾਂ ਪਿੱਲਰਾਂ ਦੇ ਵਿੱਚ ਜਦੋਂ ਅਸੀਂ ਸਰੀਆ ਬੰਨ੍ਹਣਾ, ਜਾਲ ਬੰਨ੍ਹਣਾ, ਤਾਂ ਉਹਦੇ ਵਿੱਚ ਕਵਰ ਬਲੋਕ ਕਿੰਨਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਇਹ ਦੱਸ ਦਈਏ, ਕਵਰ ਬਲੋਕ ਹੁੰਦਾ ਜਿਹੜੀ ਢੂਲੇ ਦੀ ਪਲੇਟ ਹੁੰਦੀ ਆ ਤੇ ਸਰੀਏ ਦੇ ਵਿੱਚ ਦਾ ਗੈਪ, ਜਿਹੜਾ ਛੱਤ ਦੇ ਵਿੱਚ ਥੱਲੇ ਆਪਾਂ ਗੱਟੀਆਂ ਰੱਖਦੇ ਹੁੰਦੇ ਆ ਨਾ ਲਿਆ ਕੇ ਸੀਮੈਂਟ ਦੀਆਂ, ਜਿਹਨੂੰ ਕਵਰ ਬਲੋਕ ਵੀ ਕਹਿ ਦਿੰਦੇ ਆ, ਉਹਦਾ ਸਟੈਂਡਰਡ ਸਾਈਜ਼। ਆਜੋ ਫਿਰ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਪੌੜੀਆਂ ਦੇ ਵਿੱਚ ਜਿਹੜਾ ਕਵਰ ਬਲੋਕ ਹੁੰਦਾ, mm ਦੇ ਵਿੱਚ ਆਪਾਂ ਦੱਸਣਾ ਗਾ, ਮਿਲੀਮੀਟਰਾਂ ਦੇ ਵਿੱਚ। ਪੌੜੀਆਂ ਦੇ ਵਿੱਚ ਆਪਾਂ ਕਵਰ ਬਲੋਕ ਰੱਖਣਾ ਹੁੰਦਾ 20 mm ਦਾ, ਪਿੱਲਰਾਂ ਦੇ ਵਿੱਚ 25 mm, ਤੇ ਇਸੇ ਤਰ੍ਹਾਂ ਜਿਹੜਾ ਬੀਮ ਹੁੰਦਾ ਉਹਦੇ ਵਿੱਚ ਵੀ 25 mm, ਤੇ ਛੱਤ ਦੇ ਵਿੱਚ ਹੁੰਦਾ 20 mm ਦਾ। ਤੇ ਜਿਹੜੇ ਨੀਂਹ ਦੇ ਵਿੱਚ ਥੱਲੇ ਪਿੱਲਰਾਂ ਦਾ ਜਿਹੜਾ ਬੇਸ ਹੁੰਦਾ, ਉਹਦੇ ਵਿੱਚ ਕਵਰ ਬਲੋਕ ਰੱਖਣਾ ਚਾਹੀਦਾ ਸਾਨੂੰ 75 mm। ਹਾਂਜੀ, ਕਵਰ ਬਲੋਕ ਕੰਮ ਕੀ ਕਰਦਾ? ਕਵਰ ਬਲੋਕ ਬੱਜਰੀ ਆ ਜਾਂਦੀ ਹੈ ਜਦੋਂ ਢੂਲੇ ਦੀ ਪਲੇਟ ਦੇ ਨਾਲ, ਫੇਰ ਸਾਡਾ ਸਰੀਆ ਆ ਜਾਂਦਾ, ਸਰੀਏ ਨੂੰ ਢੱਕਣ ਦਾ ਕੰਮ ਕਰਦਾ। ਜੇ ਸਾਡਾ ਸਰੀਆ ਨਾ ਢੱਕਿਆ ਜਾਊਗਾ, ਉਹਨੂੰ ਸਲਾਬ ਵਗੈਰਾ ਲੱਗਣੀ ਆ ਤੇ ਉਹਦੇ ਨਾਲ ਕੀ ਹੋਣਾ, ਪਿੱਲਰ ਸਾਡਾ ਜਿਹੜਾ ਸਰੀਆ ਜਿਹੜਾ ਵਿੱਚ ਫੁੱਲ ਜਾਣਾ ਤੇ ਪਿੱਲਰ ਪਾੜ ਜਾਣਾ। ਕਈ ਵਾਰੀ ਛੱਤਾਂ ਦੇ ਵਿੱਚ ਪਿੱਲਰਾਂ ਵਗੈਰਾ ਦੇ ਵਿੱਚ ਤਰੇੜਾਂ ਆਉਣ ਦਾ ਮੁੱਖ ਕਾਰਨ ਸਹੀ ਕਵਰ ਬਲੋਕ ਰੱਖਣਾ ਨਹੀਂ ਹੁੰਦਾ। ਸੋ ਇਸ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਪੇਜ ਨੂੰ ਫੋਲੋ ਕਰ ਲਓ। ਧੰਨਵਾਦ।